ਪਾਰਟੀ, ਕਾਂਗਰਸ ਪਾਰਟੀ, ਸਾਡਾ ਇੱਕ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਔਰ ਮੈਂ ਬੇਨਤੀ, ਸਾਡੇ ਬਹੁਤ ਹੀ ਸਤਿਕਾਰਯੋਗ ਆਨ ਤੇ ਸ਼ਾਨ।
ਹੋਇਆ ਕੁਝ ਹੋਰ, ਜਿਹੜੇ ਆਮ ਆਦਮੀ ਬਣ ਕੇ ਕਹਿੰਦੇ ਸਨ ਵਿਚਰਨਾ ਹੈ, ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ, ਜਿਹੜੀ ਹੈ ਮਾਤਾ, ਉਹਦੇ ਨਾਲ ਵੀ ਜਿਹੜੀ ਜੈਡ ਸੁਰੱਖਿਆ, ਘਰ ਵਾਲੀ ਦੇ ਨਾਲ ਵੀ ਜੈਡ ਸੁਰੱਖਿਆ, ਆਪਣੇ ਨਾਲ ਧਾਉਣੀ ਹੈ।
ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮੇਰੀ ਮੁਰਾਦ ਸਰਦਾਰ ਅਨੰਤ।
ਇੱਧਰ ਦੇਖਿਓ ਜੀ। ਠੀਕ ਹੈ ਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਹਲਕਾ ਖਡੂਰ ਸਾਹਿਬ ਤੋਂ ਸਾਡੇ ਮਾਣਯੋਗ ਉਮੀਦਵਾਰ ਹਨ, ਉਹਨਾਂ ਨੂੰ ਕੁਲਬੀਰ ਸਿੰਘ ਜੀਰਾ ਜੀ ਨੂੰ ਸਪੋਰਟ ਕਰਨ ਵਾਸਤੇ ਆਪਾਂ ਇੱਥੇ ਪਹੁੰਚੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਮਾਨਯੋਗ ਸਰਦਾਰ ਚੇਅਰਮੈਨ ਸਾਹਿਬ ਸਰਦਾਰ ਸਾਧੂ ਸਿੰਘ ਜੀ ਚੰਬਲ, ਬਹੁਤ ਬਹੁਤ ਧੰਨਵਾਦ। ਸਰਦਾਰ ਪ੍ਰਿਤਪਾਲ ਸਿੰਘ ਜੀ ਖਾਨ ਰਜਾਦਾ, ਉਹਨਾਂ ਦਾ ਧੰਨਵਾਦ। ਇੱਥੇ ਸਰਦਾਰ ਰਣਜੀਤ ਸਿੰਘ ਜੀ ਰਾਣਾ ਸਾਹਿਬ ਗੰਡੀ ਪਿੰਡ ਤੋਂ, ਉਹ ਵੀ ਨਾਲ ਆਏ ਨੇ, ਬਹੁਤ ਬਹੁਤ ਧੰਨਵਾਦ ਹੈ। ਕਿਉਂਕਿ ਗਰਮੀ ਦਾ ਸਮਾਂ ਵੀ ਹੈ, ਸਾਡੇ ਪਾਸਟਰ ਸਾਹਿਬ ਜੀ ਉਹ 2-3 ਮਿੰਟ ਵਾਸਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ 2 ਮਿੰਟ ਵਾਸਤੇ ਆਣ ਕੇ ਆਪਣੇ ਵਿਚਾਰ ਰੱਖਣ ਜੀ, ਪਾਸਟਰ ਸਾਹਿਬਾਨ।
ਮੈਂ ਅੱਜ ਇਸ ਇਕੱਠ ਨੂੰ ਵੇਖ ਕੇ ਬੜਾ ਖੁਸ਼ ਹੋਇਆ। ਮੇਰੇ ਬਹੁਤ ਹੀ ਮਿੱਤਰ ਸਾਡੇ ਕਮਾਂਡਰ ਸਾਹਿਬ ਜੀ ਔਰ ਜਿਨ੍ਹਾਂ ਦੇ ਸੱਦੇ ਨੂੰ ਅਸੀਂ ਪ੍ਰਵਾਨ ਕੀਤਾ ਤੇ ਇੱਥੇ ਆਏ ਹਾਂ। ਔਰ ਮੈਂ ਜੀਰਾ ਸਾਹਿਬ ਨੂੰ ਇਹ ਵਿਸ਼ਵਾਸ ਦਿਵਾਉਣਾ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿੰਨੇ ਸਾਡੇ ਪਾਸਟਰ ਸਾਹਿਬਾਨ, ਮਸੀਹ ਸੰਗਤਾਂ ਜਿਹੜੀਆਂ ਆ, ਉਹਨਾਂ ਸਾਰਿਆਂ ਨੂੰ ਅਸੀਂ ਹੁਕਮ ਲਾਇਆ ਹੋਇਆ ਆ ਕਿ ਇੱਕ ਇੱਕ ਵੋਟ ਜਿਹੜੀ ਆ ਕਾਂਗਰਸ ਨੂੰ ਪਾਉਣੀ ਆ। ਅੱਜ ਆਪਣੇ ਚਰਚ ਵਿੱਚ ਵੀ ਮੈਂ ਇਹ ਤਕੀਦ ਕਰ ਰਿਹਾ ਸੀ ਕਿ
ਨਗਰੀ ਵੇਦ ਨਾਹੀ ਗੁਰੂ ਅਰਜਨ ਪ੍ਰਤੱਖ ਹਰ, ਤਤ ਵਿਚਾਰ ਜੈ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਦੇ ਮਹਾਂਵਾਕਾਂ ਅਨੁਸਾਰ ਗੁਰੂ ਸਾਹਿਬ ਜੀ ਦੀ ਵਰਸਾਈ ਹੋਈ ਧਰਤੀ ਦੇ ਉੱਤੇ ਸਾਡੇ ਮਾਨਯੋਗ ਸਰਦਾਰ ਅਨੰਤਜੀਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਦੇ ਵੱਲੋਂ ਬੇਨਤੀ ਕਰਨ ਤੇ ਸਾਡੇ ਇਸ ਪਾਰਲੀਮੈਂਟ ਹਲਕੇ ਦੇ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਜੋ ਸਾਡੇ ਵਿੱਚ ਬਿਰਾਜਮਾਨ ਹੈ, ਉਹਨਾਂ ਦੇ ਨਾਲ ਰਣਜੀਤ ਸਿੰਘ ਜੀ ਰਾਣਾ ਗੰਡੀਵਿੰਡ, ਜਿਨ੍ਹਾਂ ਨਾਲ ਸਾਡਾ ਬੜਾ ਪ੍ਰੇਮ ਸੀ। ਸਾਡੇ ਮਾਨਯੋਗ ਜੀਰਾ ਸਾਹਿਬ ਖਾਸਪੁਰ ਤੋਂ ਬਲਾਕ ਪ੍ਰਧਾਨ ਸਰਪੰਚ ਸਾਹਿਬ ਵੀ, ਮੇਰੀ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਲੰਘੀ ਹੈ। ਇਹਨਾਂ ਦੇ ਨਾਲ ਬੜਾ ਉਹਨਾਂ ਦਾ ਪਿਆਰ ਹੀ ਵਰਗਾ। ਭਾਵੇਂ ਕਿ ਇਸ ਤੋਂ ਪਹਿਲਾਂ ਲਾਲ ਬਹਾਦਰ ਸ਼ਾਸਤਰੀ ਜੀ ਵਰਗੇ ਵੀ ਚੰਗੇ ਸਾਡੇ ਰਾਜ ਕਰਨ ਵਾਲੇ ਆਏ, ਉਸ ਤੋਂ ਬਾਅਦ ਮੈਂ ਪਹਿਲੇ ਨੰਬਰ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਗਿਣਦਾ।
ਕਿ ਜਿਹਦੇ ਵਰਗਾ ਰਾਜ ਪ੍ਰਬੰਧ ਚਲਾਉਣ ਵਰਗਾ, ਜਿਨ੍ਹਾਂ ਨੇ ਦੇਸ਼ ਦੀ ਆਰਥਿਕਤਾ ਨੂੰ ਡਿੱਗਦੀ ਹੋਏ ਦੇਸ਼ ਦੀ ਆਰਥਿਕਤਾ ਨੂੰ ਢਾਹ ਲੱਗੀ ਸੀ, ਉਦੋਂ ਸੀ ਉਹ ਵੀ ਡਿੱਗ ਪਈ ਸੀ ਤੇ ਮਨਮੋਹਨ ਸਿੰਘ ਨੇ ਉਸ ਨੂੰ ਖੜਿਆ ਕਰਕੇ ਤੇ ਇਸ ਖਿੱਤੇ ਦੇ ਨੈਸ਼ਨਲ ਜਿਹੜਾ ਸੀ ਖਿੱਤਾ ਵਰਲਡ ਲੈਵਲ ਤੇ ਇਸ ਦੇਸ਼ ਨੂੰ ਚਮਕਾਇਆ ਸੀ। ਉਹ ਕੇਵਲ ਕੇਵਲ ਦੇਣ ਜਿਹੜੀ ਸੀ।
ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਰਿਸ਼ਤੇਦਾਰ ਸਰਦਾਰ ਅਨੰਤਦੀਪ ਸਿੰਘ DIG ਸਾਹਿਬ, ਅੱਜ ਇਹਨਾਂ ਦੇ ਗ੍ਰਹਿ ਵਿਖੇ ਜਿਹੜਾ ਹੈ ਕਿ ਅੱਜ ਇੱਕ ਵਰਕਰ ਮੀਟਿੰਗ ਰੱਖੀ ਸੀ, ਪਰ ਉਹ ਮੀਟਿੰਗ ਰੈਲੀ ਦਾ ਰੂਪ ਧਾਰ ਗਈ ਔਰ ਤੁਸੀਂ ਵੇਖਿਆ ਹੈ ਕਿ ਕਿੰਨਾ ਭਾਰੀ ਉਤਸ਼ਾਹ ਜਿਹੜਾ ਉਹ ਸਾਰਿਆਂ ਦੇ ਵਿੱਚ ਵੇਖਣ ਨੂੰ ਮਿਲਿਆ। ਅੱਜ ਜਿੱਥੇ ਵੀ ਜਾ ਰਿਹਾ, ਸਵੇਰ ਦੇ ਮੇਰੇ ਜਿਹੜੇ ਪ੍ਰੋਗਰਾਮ ਨੇ ਸ਼੍ਰੀ ਤਰਨਤਾਰਨ ਸਾਹਿਬ ਵਿਧਾਨ ਸਭਾ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਜਾ ਰਿਹਾ ਮੈਂ, ਬਹੁਤ ਵਧੀਆ ਮਾਹੌਲ ਹੈ ਔਰ ਲੋਕ ਮਨ ਬਣਾ ਕੇ ਬੈਠੇ ਨੇ ਕਿ ਅਸੀਂ ਇਸ ਵਾਰੀ ਵੋਟ ਜਿਹੜੀ ਉਹ ਕਾਂਗਰਸ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿਉਂਕਿ ਮੋਦੀ ਸਾਹਿਬ ਨੇ ਜਿਹੜਾ ਲੋਕਾਂ ਨੂੰ, ਜਿਹੜਾ ਗਰੀਬਾਂ ਨੂੰ ਲਤਾੜਿਆ ਔਰ ਜੋ ਇੱਥੋਂ ਦੀ ਸਰਕਾਰ ਆ ਪੰਜਾਬ ਦੀ, ਜਿਹੜੇ 30 ਕਿਲੋ ਦਾਣੇ ਮਿਲਦੇ ਸੀ ਕਿ ਕਾਂਗਰਸ ਸਰਕਾਰ 'ਚ ਅੱਜ 5 ਕਿਲੋ ਮਿਲਦੇ ਆ। ਇਸ ਕਰਕੇ ਇਹ ਹੈ ਕਿ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਆ ਲੋਕ ਮਨ ਬਣਾਈ ਬੈਠੇ ਆ ਔਰ ਲੋਕ ਵਹੀਰਾਂ ਘੱਤ ਕੇ ਜਿਹੜਾ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਾ ਕਿ ਅੱਜ ਤੱਕ ਉਹਨਾਂ ਨੇ ਖੂਨ ਹੀ ਨਿਚੋੜਿਆ। 750 ਕਿਸਾਨ ਸਾਡੇ ਸ਼ਹੀਦ ਹੋਏ ਆ, ਠੀਕ ਹੈ। ਉਦੋਂ ਬਾਅਦ ਸਾਡਾ ਸ਼ੁਭਕਰਨ, ਸ਼ੁਭਦੀਪ ਦੀ ਗੱਲ ਕਰ ਲਈਏ, ਗੱਲ ਤੇ ਇਹ ਹੈ ਕਿ ਬਈ ਇਹਨਾਂ ਨੇ ਤਾਂ ਖੂਨ ਹੀ ਲਿਆ ਪੰਜਾਬ ਤੋਂ। ਔਰ ਮੇਰੇ ਪਿਤਾ ਜੀ ਜਦੋਂ ਕਿਸਾਨ ਸੈੱਲ ਦੇ ਸੀ ਤੇ ਉਦੋਂ ਕਿਸਾਨਾਂ ਦਾ ਖੂਨ ਜਿਹੜਾ ਨਿਚੋੜ ਰਹੇ ਸੀ, ਠੀਕ ਹੈ। ਉਹ ਕਿਸਾਨ ਸੈੱਲ ਦੇ ਚੇਅਰਮੈਨ ਹੁੰਦੇ ਆ। ਜਦੋਂ ਮੋਦੀ ਸਾਹਿਬ ਉਦੋਂ ਇੱਥੇ ਆਏ ਸੀਗੇ ਚੰਡੀਗੜ੍ਹ 'ਚ, ਤੇ ਉਦੋਂ ਖੂਨ ਦਾ ਪਿਆਲਾ ਜਿਹੜਾ ਉਹ ਮੇਰੇ ਪਿਤਾ ਜੀ ਨੇ ਜਿਹੜਾ ਕਿ ਮੋਦੀ ਸਾਹਿਬ ਨੂੰ ਭੇਟ ਕੀਤਾ ਸੀਗਾ ਕਿ ਤੁਸੀਂ ਕਿਸਾਨਾਂ ਦਾ ਖੂਨ ਨਾ ਪੀਓ, ਬਲਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ। ਇਹ ਹੈ ਕਿ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਆਪਦਾ ਕੋਈ ਬਿਆਨ ਇੱਕ ਰੱਖਣ। ਉੱਥੇ ਅੰਮ੍ਰਿਤਸਰ ਸਾਹਿਬ ਗਏ, ਉੱਥੇ ਕਹਿੰਦੇ ਮੈਨੂੰ ਇੱਕ ਦੇ ਦਿਓ ਤੇ ਦੇ ਵੀ ਥਸਲਾ ਜਿਹਾ ਦਿਓ ਜਿਹੜਾ ਕਹਿੰਦਾ ਟਮਾਟਰ, ਠੀਕ ਹੈ। ਹੁਣ ਇੱਥੇ ਆ ਗਏ ਆ, ਇੱਥੇ ਕਹਿੰਦੇ ਉਹ ਦੇ ਦਿਓ ਜਿਹੜਾ ਦਿਹਾੜੀ 'ਚ ਆਪ ਤਿੰਨ ਤਿੰਨ ਵਾਰੀ ਪੀਂਦਾ ਹੈ। ਮੁੱਖ ਮੰਤਰੀ ਸਾਹਿਬ, ਪਹਿਲਾਂ ਤਾਂ ਡੋਪ ਟੈਸਟ ਤਾਂ ਕਰਾਓ, ਪਹਿਲਾਂ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਤੂੰ ਕਿਹੋ ਜਿਹਾ ਹੀਰਾ ਦਿੱਤਾ। ਇਸ ਕਰਕੇ ਗੱਲ ਇਹ ਆ ਕਿ ਲੋਕ ਜ਼ਮਾਨਤ ਜ਼ਬਤ ਕਰਾ ਕੇ ਇੱਥੋਂ ਭੇਜਣਗੇ। ਔਰ ਮੈਂ MLA ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਜਿੰਨੀ ਮਾੜੀ ਆਮ ਆਦਮੀ ਪਾਰਟੀ ਦੇ MLA ਨਾਲ ਹੋ ਰਹੀ ਹੈ, ਜਿੱਦਣ ਕਾਗਜ਼ ਭਰਨੇ ਸੀ ਉਦਣ ਧੱਕੇ ਵੱਜੇ ਧੁੰਨ ਨੂੰ ਸਾਹਿਬ ਨੂੰ, ਉਦਣ ਧੱਕੇ ਵੱਜੇ ਜੀਰੇ ਵਾਲੇ MLA ਨੂੰ, ਔਰ ਉਦਣ ਆ ਜਿਹੜੀ ਹੁਣ ਕੱਲ੍ਹ ਜਦੋਂ ਮੁੱਖ ਮੰਤਰੀ ਸਾਹਿਬ ਆਏ ਆ ਔਰ ਜਿਹੜਾ ਇੱਥੋਂ ਦੇ MLA ਸਾਹਿਬ ਨੇ ਸੋਹਲ ਸਾਹਿਬ, ਉਹਨਾਂ ਨੂੰ ਗੱਡੀ ਦੇ ਵਿੱਚੋਂ ਧੱਕੇ ਮਾਰ ਕੇ ਲਾਹ ਦਿੱਤਾ ਗਿਆ, ਜੋ ਕਿ ਵੀਡੀਓ ਸਾਹਮਣੇ ਆਈ। ਇਸ ਕਰਕੇ ਮੈਂ ਉਹਨਾਂ ਨੂੰ ਕਹਿੰਦਾ ਕਿ ਜਿੱਥੇ MLA ਦਾ ਕੋਈ ਇੱਜ਼ਤ ਮਾਣ ਹੈ ਨਹੀਂ, ਉੱਥੇ ਆਮ ਵੋਟਰਾਂ ਦਾ ਕੀ ਇੱਜ਼ਤ ਮਾਣ ਹੋਵੇਗਾ। 13 ਸੀਟਾਂ ਦੇ ਇਲੈਕਸ਼ਨ ਚੱਲਦਾ, ਇੱਕ ਹੀ ਸੀਟ ਆ 543 ਸੀਟਾਂ 'ਚ ਔਰ ਪੰਜਾਬ ਦੀਆਂ 13 ਨੇ। ਔਰ 13 ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ 12 ਤੇ ਤਾਂ ਕੋਈ ਨਾ ਕੋਈ ਤੁਹਾਡੇ ਕੋਲ ਬਿਆਨ ਆਇਆ ਹੋਊਗਾ ਕਿ ਇੱਥੇ ਰੁੱਸ ਗਿਆ, ਇੱਥੇ ਇਹਨੂੰ ਮਨਾਇਆ ਗਿਆ।
ਬਈ ਇੱਥੇ ਤਾਂ ਮੈਨੂੰ ਕੋਈ ਫਿਕਰ ਹੀ ਕੋਈ ਨਹੀਂ। ਮੈਂ ਜਿੱਥੇ ਜਾਂਦਾ, ਉਹ ਕਹਿੰਦੇ ਜੀਰਾ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ। ਔਰ ਸਾਰੇ ਬਈ ਆਪ ਜਿਹੜਾ ਕਿ ਵੱਧ ਚੜ੍ਹ ਕੇ ਜਿਹੜਾ ਕੰਮ ਕਰ ਰਹੇ ਆ, ਕਿਉਂਕਿ ਮੈਂ ਉਹਨਾਂ ਦਾ ਲਾਡਲਾ ਵਾਂ, ਸਭ ਤੋਂ ਛੋਟਾ ਵਾਂ ਔਰ ਇਹ ਮੇਰੇ ਤੋਂ ਵੱਡੇ ਆ, ਸੀਨੀਅਰ ਆ। ਇਸ ਕਰਕੇ ਬਈ ਇੱਥੇ ਮੈਨੂੰ ਕੋਈ ਫਿਕਰ ਨਹੀਂ ਕਿ ਮੈਨੂੰ ਤਾਂ ਇੱਦਾਂ ਕੋਈ ਮਿਲੀ ਨਹੀਂ ਕਿ ਉਹ ਮੈਦਾਨ 'ਚ ਤੇ ਮੁਕਾਬਲਾ ਤਾਂ ਫਿਰ ਸਮਝਾਂਗੇ। ਮੈਂ ਜਿੰਨੇ ਪ੍ਰੋਗਰਾਮਾਂ ਤੇ ਜਾਂਦਾ, ਅੱਜ ਦੇ 12 ਪ੍ਰੋਗਰਾਮ ਸੀ, ਮੈਨੂੰ ਇੱਕ ਗੱਡੀ ਨਹੀਂ ਕਿਸੇ ਦੀ ਮਿਲੀ। ਜੇ ਤਾਂ ਕੋਈ ਮੈਨੂੰ ਰਸਤੇ 'ਚ ਮਿਲੇ, ਕੋਈ ਪ੍ਰੋਗਰਾਮ ਦੱਸੇ ਤੇ ਹਾਂ, ਇੱਕ ਪ੍ਰੋਗਰਾਮ ਮੈਂ ਜ਼ਰੂਰ ਵੇਖਿਆ ਜਦੋਂ ਮੈਂ ਪਹਿਲਾਂ ਤਰਨਤਾਰਨ ਸਾਹਿਬ ਰੱਖਿਆ, ਉਹ ਮੈਂ ਪ੍ਰੋਗਰਾਮ ਵੇਖਿਆ ਆਪਣਾ ਜਦੋਂ ਆਪਾਂ ਜਾਂਦੇ ਹਾਂ ਨੌਸ਼ਹਿਰੇ ਢਾਲੇ, ਤੇ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਇਹ ਜਿਹੜਾ ਪ੍ਰੋਗਰਾਮ ਆ, ਇਹ ਕਾਂਗਰਸ ਦਾ ਪ੍ਰੋਗਰਾਮ ਹੈ ਔਰ ਇੱਥੇ ਔਜਲਾ ਸਾਹਿਬ ਆ ਰਹੇ ਨੇ ਕਿ ਇਹ ਜਿਹੜਾ ਇੱਧਰਲੇ ਜਿਹੜੇ ਘਰ ਨੇ ਉਹ ਤਰਨਤਾਰਨ ਸਾਹਿਬ 'ਚ ਪੈਂਦੇ ਆ ਤੇ ਇੱਧਰਲੇ ਅੰਮ੍ਰਿਤਸਰ 'ਚ ਪੈਂਦੇ ਆ। ਮੈਂ ਹੋਰ ਕਿਸੇ ਦਾ ਮੁਕਾਬਲਾ ਜਿੱਥੇ ਵੇਖਣਾ ਕਾਂਗਰਸ ਹੀ ਵੇਖਦਾ ਵਾਂ। ਕਿ ਜੀਰਾ ਪਰਿਵਾਰ ਤਾਂ ਜਦੋਂ ਪਹਿਲਾਂ ਅੱਤਵਾਦ ਦੇ ਵਿੱਚ ਜਦੋਂ ਮੇਰੇ ਪਿਤਾ ਜੀ ਆਜ਼ਾਦ ਇਲੈਕਸ਼ਨ ਲੜੇ ਤੇ ਉਦੋਂ ਉਹਨਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਮੇਰੇ ਪਿਤਾ ਜੀ ਨੂੰ ਚੜ੍ਹਾਇਆ। ਅਸੀਂ ਤਾਂ ਬਈ ਉਦੋਂ ਤੋਂ ਹੀ ਸੱਤ ਪੀੜ੍ਹੀਆਂ ਜਿਹੜਾ ਉਹ ਦੇਣ ਹੀ ਨਹੀਂ ਦੇ ਸਕਦੀਆਂ। ਤੇ ਗੱਲ ਤੇ ਹੈ ਕਿ ਹੁਣ ਜਿਹੜੇ ਮੈਂ ਨਾ ਅੱਜ ਜਿਹੜੇ 45 ਡਿਗਰੀ 44 ਡਿਗਰੀ ਜਿਹੜੇ ਝੰਡੇ ਫੜ ਕੇ ਜਿਹੜੇ ਤੁਰੇ ਫਿਰਦੇ ਆ, ਅੱਜ ਉਹਨਾਂ ਨੇ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਮੇਰੇ ਫਾਦਰ ਸਾਹਿਬ ਹੈ ਜਾਂ ਨਹੀਂ। ਅੱਜ ਐਂ ਲੱਗਦਾ ਕਿ ਉਹਨਾਂ ਨੇ ਪਿਤਾ ਵਾਲਾ ਜਿਹੜਾ ਆਸ਼ੀਰਵਾਦ ਹੈ ਉਹ ਮੈਨੂੰ ਦਿੱਤਾ ਔਰ ਮੈਂ ਹਮੇਸ਼ਾ ਜਿਹੜਾ ਉਹਨਾਂ ਸਾਰਿਆਂ ਦਾ ਰਿਣੀ ਰਵਾਂਗਾ ਔਰ ਵਿਸ਼ਵਾਸ ਦਿਵਾਉਣਾ ਕਿ ਇਹ ਪੱਗ ਜਿਹੜੀ ਹੈ ਇਹ ਜੀਰੇ ਵਾਲਿਆਂ ਦੀ ਇਕੱਲਿਆਂ ਦੀ ਪੱਗ ਨਹੀਂ, ਨੌ ਹਲਕਿਆਂ ਦੀ ਪੱਗ ਆ ਔਰ ਉਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਗੂੰਜਾਂਗਾ ਔਰ ਇਸ ਪੱਗ ਨੂੰ ਕਦੀ ਦਾਗ ਨਹੀਂ ਲੱਗਣਾ।
ਕਿੰਨੇ ਨੰਬਰ ਵਾਲਾ ਬਟਨ ਦਬਾਉਣ ਫਿਰ ਜੀ 1 ਜੂਨ ਨੂੰ ਨੌ ਹਲਕਿਆਂ ਦੇ ਲੋਕ?
ਗੱਲ ਇਹ ਆ ਬਈ 2 ਨੰਬਰ ਤੇ ਬਟਨ ਆ ਔਰ 2 ਨੰਬਰ ਵਾਲਾ ਜਿਹੜਾ ਬਟਨ ਆ ਚੋਣ ਨਿਸ਼ਾਨ ਪੰਜੇ ਦਾ, ਉਹ ਦਬਾ ਕੇ ਜਿਹੜਾ ਜਿਤਾ ਕੇ ਭੇਜੋ।
ਮੈਂ ਤੁਹਾਨੂੰ ਜੀਰਾ ਪਰਿਵਾਰ ਬਾਰੇ ਜਾਣਕਾਰੀ ਦੇਣਾ ਚਾਹੁੰਦਾ। ਇਹ ਪਰਿਵਾਰ ਹਮੇਸ਼ਾ ਹੀ ਸੇਵਾਦਾਰ ਪਰਿਵਾਰ ਹੈ ਔਰ ਇਹ ਕਦੀ ਵੀ ਕਿਸੇ ਨੂੰ ਕੰਮ ਕਾਜ ਤੋਂ ਮੋੜਦੇ ਨਹੀਂ, ਆਪਣੀ ਹਿੱਕ ਨਾਲ ਲਾਉਂਦੇ ਨੇ, ਪਿਆਰ ਕਰਦੇ ਨੇ ਔਰ ਜੋ ਵੀ ਕੰਮ ਜਿੱਥੇ ਵੀ ਹੋਵੇ ਉੱਥੇ ਆਪ ਨਾਲ ਲੈ ਕੇ ਤੇ ਪਹੁੰਚਦੇ ਨੇ। ਇਸ ਤੋਂ ਵੱਡੀ ਮਤਲਬ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ ਵੀ ਇਹ ਜਿਹੜਾ ਪਰਿਵਾਰ ਆ, ਇਹ ਪਰਿਵਾਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਕਰਕੇ ਵਿਖਾਊਗਾ। ਇਸ ਕਰਕੇ ਮੈਂ ਸਾਰੇ ਇਲਾਕੇ ਦੇ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਅਪੀਲ ਕਰਦਾ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਕਾਮਯਾਬ ਬਣਾਈਏ ਤਾਂ ਜੋ ਸਾਡੇ ਤਰਨਤਾਰਨ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਤੇ ਸਾਰੇ ਜਿਹੜਾ ਹਰ ਇੱਕ ਗਰੀਬ ਅਮੀਰ ਦੀ ਇਹ ਬਾਂਹ ਫੜਨਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।